ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤੁਹਾਡੇ ਵਾਸਤੇ ਛੇ ਨਗ ਲੈ ਕੇ ਆਏ ਆ ਜੀ। ਛੇ ਦੇ ਛੇ ਗੱਭਣ ਹੀ ਆ, ਵਿੱਚੋਂ ਕੁਝ ਕੁ ਤਾਂ ਸਮਾਂ ਲੈਂਦੇ ਆ ਤੇ ਕੁਝ ਕੁ ਤਿਆਰ ਹੀ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਹਰਦੀਪ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਠੀਕ ਆ ਜੀ, ਮੋਬਾਈਲ ਨੰਬਰ ਜੀ?
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਵੀਰੇ।
ਠੀਕ ਆ ਬਾਈ, ਕਿੰਨੇ ਨਗ ਆ ਜੀ ਅੱਜ?
ਅੱਜ ਵੀਰੇ ਛੇ ਆ, ਉਹ ਸੀਗੇ ਚੌਦਾਂ ਸਾਰੇ।
ਠੀਕ ਆ, ਵੈਗ ਗਏ ਜੀ ਉਹ?
ਹਾਂ ਵੀਰੇ, ਤੇਰੇ ਆਉਣ ਤੋਂ ਹਾਂ ਲੇਟ ਹੋ ਗਏ।
ਮੈਂ ਥੋੜਾ ਜਿਹਾ ਆਉਣ ਚ ਲੇਟ ਹੋ ਗਿਆ ਜੀ, ਤਾਂ ਕਰਕੇ ਵੈਗ ਗਏ ਕੁਛ। ਦੋ ਤਾਂ ਮੇਰੇ ਸਾਹਮਣੇ ਹੀ ਗਏ ਆ ਹੁਣੇ, ਕੁਛ ਮਾਰਨਿੰਗ ਵੈਗ ਗਏ ਜੀ।
ਹਾਂ ਜੀ, ਹਾਂ ਜੀ, ਜਿੱਥੋਂ ਮਰਜੀ ਵੀਰੇ ਤੂੰ ਕਹਿ ਦੇ।
ਕਿੱਧਰੋਂ ਸ਼ੁਰੂ ਕਰਕੇ ਬਾਈ? ਇਧਰੋਂ ਹੀ ਸ਼ੁਰੂ ਕਰਾਂ, ਵੱਡੀ ਗਾਂ ਤੋਂ ਹੀ ਵੀਰੇ। ਸੂਆ ਕਿੰਨਵਾਂ ਜੀ?
ਹਾਂ ਜੀ, ਸੂਆ ਤਾਂ ਵੀਰੇ ਯਾਰ ਆਪਾਂ ਸੂਏ ਵਾਲੀ ਤੇ ਜੈਦੀ ਵਰਕੇ ਹੀ ਪੜਤੇ ਵੀਰੇ, ਜਿਹੜਾ ਮਰਜੀ ਮੰਨ ਲਿਆ ਅਗਲਾ।
ਜਿਹੜਾ ਮਰਜ਼ੀ ਮੰਨ ਲਿਓ, ਬਸ ਸੂਆ ਪੁੱਛਦੇ ਹੀ ਨਹੀਂ ਬਾਈ, ਜਿਹੜਾ ਤੁਸੀਂ ਮਰਜ਼ੀ ਮੰਨ ਲਓ।
ਅਗਲਾ ਪਤਾ ਕੀ ਕਹਿੰਦਾ ਵੀ ਯਾਰ ਵਪਾਰੀਆਂ ਦੇ ਤਾਂ ਸੂਆ ਦੂਜਾ ਮੂੰਹ ਜੀ ਹੁੰਦਾ ਵੀ ਦੂਜੇ ਸੂਏ ਆ।
ਚਲੋ ਸੂਆ ਜਿਹੜਾ ਮਰਜ਼ੀ ਮੰਨ ਲਿਓ।
ਮੇਰੇ ਨਾਲ ਹਾਂ ਜਿਹੜਾ ਮਰਜੀ ਮੰਨ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਤਿਆਰ ਹੀ ਹੈ, ਅੱਜ ਦਿਨ ਪੂਰੇ ਇਹਦੇ ਜਮਾਂ।
ਤਿਆਰੀਆਂ 'ਚ ਹੀ ਆ, ਥਣਾ ਦੀ ਡਨ ਆ ਜੀ, ਭਾਰ ਪਿੱਛੇ ਦੀ ਵੀ ਗਾਰੰਟੀ ਹੈ।
ਥਣਾਂ ਦੀ ਓਕੇ ਵੀਰੇ, ਜਮਾ ਓਕੇ ਹੈ ਵੀਰੇ।
ਠੀਕ ਆ, ਕਿੰਨਾ ਪਾਜੂ ਵੀਰੇ ਦੁੱਧ?
ਵੀਰੇ ਯਾਰ ਜਿਨ੍ਹਾਂ ਤੋਂ ਲਈ ਉਹਨਾਂ ਨੇ ਤਾਂ ਵੀਹ ਦੱਸਿਆ, ਆਪਾਂ ਅਠਾਰਾਂ ਮੰਨੀ
ਠੀਕ ਆ ਜੀ, ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਜਿਹੜਾ ਤੁਸੀਂ ਮਰਜ਼ੀ ਮੰਨ ਲਿਓ ਜੀ ਸਾਰੇ ਪਸ਼ੂਆਂ ਦਾ ਹੀ। ਤੇ ਸਮਾਂ ਜਿਹੜੀ ਆ ਤਿਆਰੀਆਂ 'ਚ ਹੀ ਆ। ਮਾਲਕਾਂ ਨੇ ਵੀਹ ਕਿਲੋ ਕਹਿ ਕੇ ਦਿੱਤਾ, ਪਰ ਤਿਆਰੀ ਕਰਮ ਵਾਲੀ ਦੀ ਪੂਰੀ ਚੰਗੀ ਹੈ ਜੀ। ਵੀਹ ਕਿਲੋ ਦਿੱਤਾ ਵੀ ਹੋਊ ਜਿਹੜੇ ਹਿਸਾਬ ਨਾਲ ਹਵਾਨਾ ਜੀ। ਬਾਕੀ ਤੁਸੀਂ ਚੈੱਕ ਕਰ ਲਿਓ ਵੀਰੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਾਣਾ, ਥਣਾਂ ਦੀ ਡੰਨ ਹੋਊਗੀ। ਇੱਕ ਅੱਧਾ ਦਿਨ ਲਿਜਾ ਵੀ ਸਕਦੀ ਆ ਜਾਂ ਸੂ ਵੀ ਸਕਦੀ ਆ ਜੀ, ਉਹ ਚਲੋ ਪਸ਼ੂ ਦੇ ਜੀ ਲਾਉਣ ਤੇ ਆ। ਵਜਨ ਵਜੂਦ ਪੂਰਾ ਚੰਗਾ, ਥਣਾਂ ਦੀ ਡੰਨ ਮਿਲੂਗੀ, ਠੰਡੀ ਸੀਲ ਪੂਰੀ ਆ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ, ਜਿੰਨੀ ਤੁਸੀਂ ਸੇਵਾ ਕਰ ਲਓਗੇ ਜੀ ਓਨਾ ਦੁੱਧ ਤੁਹਾਨੂੰ ਮਿਲ ਜੂਗਾ। ਡਿਮਾਂਡ ਵੀਰੇ ਦੀ
ਵੀਰੇ। ਦੇ ਦਿਆਂਗੇ ਯਾਰ ਬਵੰਜਾ ਹਜ਼ਾਰ ਦੀ ਕਰ ਦਿਆਂਗੇ।
ਹੋ ਜੂ ਲੈਸ ਜੀ? ਠੀਕ ਆ ਜੀ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜੂਗਾ। ਅੱਗੇ ਵੀਰੇ ਦੋ ਨੰਬਰ, ਇਹ ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਵੀ ਤਿਆਰ ਹੀ ਹੈ ਵੀਰੇ, ਅੱਜ ਨਾ ਕੱਲ੍ਹ ਨੂੰ। ਇਹ ਵੀ ਠੰਡੀ ਸੀਲ ਹੈ ਪੂਰੀ ਫੁੱਲ ਵੀਰੇ।
ਠੀਕ ਆ ਜੀ, ਠੰਡੀ ਹੈ ਜੀ, ਕਿੰਨਾ ਕੁ ਬਾਜੂ ਦੁੱਧ ਵੀਰੇ ਇਹ?
ਯਾਰ ਵੀਰੇ ਜਿਹਤੋਂ ਲਈ ਆ ਅਗਲੇ ਨੇ ਤਾਂ ਕਿਹਾ ਵੀ ਅਠਾਰਾਂ ਉੱਨੀ ਚ ਹੋਇਆ ਪਹਿਲੇ ਸੂਏ, ਇਹਨੂੰ ਦੇਣਾ ਵੀ ਚਾਹੀਦਾ ਇੰਨਾ।
ਠੀਕ ਆ ਬਾਈ, ਠੀਕ ਆ, ਦਿੱਤਾ ਹੋਊਗਾ ਵੀਰੇ, ਤੋਰ ਕੇ ਦਿਖਾ ਦੇ।
ਹਾਂ, ਕੱਦ ਕਾਠ ਵੀ ਪੂਰਾ ਹੀ ਆ।
ਰੰਗ ਪ੍ਰਿੰਟ ਦੀ ਇਹ ਵੀ ਚੰਗੀ ਆ, ਥਣਾ ਦਾ ਸਾਈਜ਼ ਬੜਾ ਸੋਹਣਾ ਜੀ, ਪਿਆਰਾ ਥਣਾ, ਸੋਹਣਾ ਗੁਲਾਬੀ, ਚੈੱਕ ਕਰਾ ਦਿੰਨੇ ਆ ਜੀ। ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਬਾਕੀ ਅਡਰ ਕੁਆਲਿਟੀ ਚੰਗੀ ਆ ਜੀ, ਫਿਟਨੈਸ ਵਾਲਾ ਹਵਾਨਾ।
ਫੋਟ ਸ਼ਾਂਕ ਭੂਰਾ ਵੀ ਨਹੀਂ, ਤਿਆਰੀਆਂ 'ਚ ਹੀ ਆ, ਇੱਕ ਦੋ ਦਿਨ ਲੈਂਦੀ ਆ ਜੀ। ਸੂਆ ਦੀ ਗੱਲ ਆਪਾਂ ਪਹਿਲਾਂ ਹੀ ਨਿਬੇੜਤੀ ਜੀ, ਸੂਆ ਆਪਾਂ ਪੁੱਛਣਾ ਹੀ ਨਹੀਂਗਾ ਜੀ, ਤੁਸੀਂ ਆਪਦੀ ਆਪ ਜੱਜਮੈਂਟ ਲਾ ਕੇ ਆ ਜਾਓ ਜੀ। ਬਾਕੀ ਹਵਾਨਾ ਸੋਹਣਾ ਕੱਟ ਵਾਲਾ ਜੀ, ਦੁੱਧ ਮਾਲਕਾਂ ਨੇ ਤਾਂ ਜ਼ਿਆਦਾ ਕਹਿ ਕੇ ਦਿੱਤੀ ਆ, ਤੁਸੀਂ ਜਿੰਨਾ ਮਰਜ਼ੀ ਮੰਨ ਕੇ ਲੈ ਜਾਓ, ਪਰ ਜਿਹੜੀ ਮੇਨ ਗੱਲ ਆ ਠੰਡੀ ਆ, ਥਣਾਂ ਦੀ ਡੰਨ ਨੂੰ ਦੁੱਧ ਚੰਗਾ ਪਾਜੂ, ਕਿਉਂਕਿ ਮੌਸਮ ਤੁਹਾਨੂੰ ਵੀ ਪਤਾ ਹੋਣਾ ਐਚ ਐਫ ਦਾ ਹੀ ਆ, ਇਹਦਾ ਮਸ਼ੀਨਾਂ ਹੀ ਹੁੰਦੀਆਂ।
ਵੀਰੇ, ਜਿਹਤੋਂ ਲਈਦੀਆਂ ਯਾਰ ਉਹ ਤਾਂ ਅਗਲਾ ਕਹਿ ਦਿੰਦਾ ਵੀ ਦੂਜੇ ਦੂਜੇ ਸੂੰਦੀਆਂ ਹਨਾ, ਜਿਹਦੇ ਘਰੋਂ ਵੀ ਲਈਦੀਆਂ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ।
ਹਾਂ, ਆਪਾਂ ਸੂਆ ਹੋ ਸਕਦਾ ਦੂਜੇ ਹੋਵੇ ਜਾਂ ਤੀਜੇ, ਐਵੇਂ ਮੈਂ ਕਹੀ ਜਾਵਾਂ।
ਠੀਕ ਆ, ਜਿਹੜਾ ਮਰਜ਼ੀ ਮੰਨ ਲੈ। ਤੇ ਇਹਦੀ ਡਿਮਾਂਡ ਬਾਈ?
ਹਾਂ, ਇਹ ਵੀ ਵੀਰੇ ਬਵੰਜਾ ਦੇ ਵਿੱਚ ਆਪਾਂ ਜੋੜਾ ਦੇਵਾਂਗੇ ਵੀਰੇ ਇੱਕ ਦੋ ਦਾ
ਜੋੜਾ ਲੈ ਜੇ ਬਾਈ ਕੋਈ ਇੱਕ ਲੱਖ ਦਾ, ਬਸ ਸਹੀ ਹੈ, ਲੱਖ ਦਾ ਦੇ ਦੇਂਗਾ?
ਦੇ ਦਿਆਂਗੇ।
ਚੱਲ ਜੋੜਾ ਲੈ ਜੂ ਕੋਈ ਲੱਖ ਦਾ ਲੈ ਜੂਗਾ ਜੀ।
ਠੀਕ।
ਵੈਸੇ ਇੱਕ ਲੱਖ ਚਾਰ ਹਜ਼ਾਰ ਰੁਪਈਆ ਬਣਦਾ, ਚਲੋ ਚਾਰ ਹਜ਼ਾਰ ਲੈਸ। ਤਿੰਨ ਨੰਬਰ ਵੀਰੇ, ਸੂਆ
ਤਿੰਨ ਨੰਬਰ ਵੀ ਵੀਰੇ ਯਾਰ ਦੂਜੇ ਸੂਏ ਸੂੰਦੀ ਇਹਦਾ ਪਿਓਰ ਹੀ ਉਹ ਕਰਦੇ ਆ।
ਰਿੰਗ ਬੰਦ ਕਰ ਲਿਓ ਜੀ, ਰਿੰਗ ਬੰਦ ਕਰ ਲਿਓ ਜੀ।
ਇਹ ਦੂਜੇ ਸੂਏ ਸੂੰਦੀ ਹੈ ਵੀਰੇ, ਇਹ ਵੀ ਆਪਣੀ ਤਸੱਲੀ ਆ ਬੰਦੇ ਨੇ ਦਿੱਤੀ ਫੁੱਲ।
ਠੀਕ ਹੈ ਜੀ, ਠੀਕ ਹੈ ਜੀ। ਸਮਾਂ ਕਿੰਨਾ ਕੁ ਲਊਗੀ ਜੀ?
ਇਹ ਵੀ ਤਿਆਰੀਆਂ 'ਚ ਆ ਵੀਰੇ, ਇਹਦੇ ਕੱਲ੍ਹ ਨੂੰ ਦਿਨ ਪੂਰੇ ਆ।
ਥਣਾਂ ਦੀ ਜਮਾ ਠੰਡੀ ਪੂਰੀ ਆ।
ਥਣਾਂ ਦੀ ਜਮਾ ਓਕੇ ਆ, ਪੂਰੀ ਠੰਡੀ ਸੀਲ ਆ ਵੀਰੇ, ਜਿਵੇਂ ਮਰਜ਼ੀ ਕੋਈ ਬੈਠਾ ਰਹੇ ਥੱਲੇ।
ਠੀਕ ਹੈ, ਲਓ ਜੀ ਚੈੱਕ ਕਰੋ। ਠੰਡੀ ਦਾ ਬਈ ਫਾਇਦਾ ਇਹ ਹੋ ਜਾਂਦਾ ਬਈ ਦੁੱਧ ਤਾਂ ਚਲੋ ਜਿੰਨਾ ਦੇਣਾ ਦੇਣਾ ਹੀ ਆ, ਜੇ ਚੋਏ ਚਵਾਏ ਦੁੱਧ 'ਚ ਲਾਤੀ ਮਾਰਤੀ ਤੇ ਫਿਰ ਵੀਹ ਕਿੱਲੋ ਦਿੱਤੇ ਦਾ ਵੀ ਨਹੀਂ ਫਾਇਦਾ ਹੁੰਦਾ ਕੋਈ।
ਹਾਂ, ਦਿਖਾ ਦੇ। ਹਾਂ ਜੀ, ਹਾਂ ਜੀ, ਲੈ ਸੀਲ ਸਾਊ ਦਾ ਫੁੱਲ ਆ ਵੀਰੇ।
ਬਾਕੀ ਠੰਡੀ ਸੀਲ ਪੂਰੀ ਆ, ਤੋਰ ਕੇ ਦਿਖਾ ਦੀ ਜੀ। ਰੰਗ ਪ੍ਰਿੰਟ ਦੇ ਤਿੰਨੇ ਹੀ ਪਸ਼ੂ ਇਹ ਚੰਗੇ ਆ ਜੀ। ਸਮਾਂ ਤਿਆਰੀਆਂ 'ਚ ਹੀ ਆ ਤਿੰਨੇ, ਇੱਕ ਇੱਕ ਦੋ ਦੋ ਦਿਨ ਮੰਨ ਕੇ ਆ ਜਾਓ ਜੀ, ਕਿਉਂਕਿ ਪਸ਼ੂ ਜੀ ਲਾ ਜੇ ਤਾਂ ਹੋ ਸਕਦਾ ਇੱਕ ਅੱਧਾ ਦਿਨ ਉੱਤੇ ਲੈ ਜੇ, ਤੇ ਨਹੀਂ ਉਪਰਾ ਉਪਰਾ ਕਰਕੇ ਵੀ ਹਰਮਾਲੇ ਸੂਈ ਪੈਂਦੇ ਹੁੰਦੇ ਆ। ਤਿਆਰੀ ਚੰਗੀ ਆ ਜੀ, ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ, ਫੋੜ ਸ਼ਾਂਕ ਭੋਰਾ ਵੀ ਨਹੀਂ, ਥਣ ਕੱਲਾ ਕੱਲਾ ਨਿਖੜਮ ਹੱਥੀ ਚਵਾਈ ਵਾਲਾ ਥਣ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਫੇਸ ਕੁਆਲਿਟੀ ਬੜੀ ਸੋਹਣੀ ਆ ਜੀ। ਇਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ, ਹਵਾਨੇ ਤੇ ਬਰੀਕ ਬਰੀਕ ਵੇਂਜ, ਸੋਹਣਾ ਗੁਲਾਬੀ ਹਵਾਨਾ, ਬੋਡੀ ਸਟਰਕਚਰ ਚੰਗਾ ਜੀ। ਡਿਮਾਂਡ ਬਾਈ ਇਹਦੀ?
ਇਹ ਵੀਰੇ ਆਪਾਂ ਦੇ ਦਿਆਂਗੇ ਪੰਜਾਹ ਹਜ਼ਾਰ ਦੀ।
ਠੀਕ ਹੈ ਜੀ, ਇਹ ਬਾਈ ਕਹਿੰਦਾ ਪੰਜਾਹ ਹਜ਼ਾਰ ਦੀ ਦੇ ਦਾਂਗੇ, ਡੇਢ ਲੱਖ ਚ ਤਿੰਨੇ ਹੀ ਲੈ ਜਾਓ ਜੀ, ਜਿਹੜੀ ਤੁਹਾਨੂੰ ਪਸੰਦ ਆਊਗੀ ਕਨੈਕਟ ਕਰ ਲਿਓ। ਡੇਢ ਲੱਖ ਚ ਦੇ ਦੇਗਾ ਤਿੰਨੇ?
ਕੋਈ ਨਹੀਂ
ਠੀਕ ਆ, ਆਫਰ ਕਰਾ ਦਈਦਾ ਜੀ ਤੁਹਾਨੂੰ। ਇੱਕ ਇੱਕ ਜੋ ਆਫਰ ਆਪਾਂ ਸਪੈਸ਼ਲ ਵੀ ਕਰਨਾ, ਕਿਹੜੀ ਚੋਂ ਕਰਨਾ ਪਹਿਲਾਂ ਹੀ ਦੱਸ ਦੇ।
ਨਹੀਂ ਯਾਰ, ਕੀ ਕਿਸੇ ਦੀ ਨਹੀਂ ਹੋਣੀ।
ਕਿਸੇ 'ਚ ਨਹੀਂ ਕਰਨਾ, ਆਫਰ ਬੰਦ ਕਰਤੇ ਹੁਣ।
ਹਾਂ ਜੀ।
ਠੀਕ ਆ ਬਾਈ, ਅੱਗੇ ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ, ਅਗਲੇ ਨੇ ਕਿਹਾ ਯਾਰ ਮੇਰੇ ਵੱਲੋਂ ਜਿਹੜਾ ਮਰਜ਼ੀ ਮੰਨ ਲਵੇ।
ਇਹ ਸਮਾਂ ਲੈਂਦੀ ਲੱਗਦੀ ਆ ਹਜੇ ਬਾਈ, ਹਫਤਾ ਲੈ ਜੂ।
ਇਹ ਹਫ਼ਤਾ ਲੈਂਦੀ ਹੈ ਵੀਰੇ।
ਕਿੰਨਾ ਕੁ ਬਾਜੂ ਬਾਈ ਦੁੱਧ?
ਹਾਂ ਜੀ। ਬਾਈ ਯਾਰ ਦੁੱਧ ਦੇਣਾ ਚਾਹੀਦਾ ਕੱਦ ਕਾਠ ਦੇ ਹਿਸਾਬ ਨਾਲ ਸੋਲਾਂ ਕਿੱਲੋ।
ਤੋਰ ਕੇ ਦਿਖਾ ਦੀ ਵੀਰੇ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਚੈੱਕ ਕਰ ਸਕਦੇ ਹੋ। ਸ਼ਾਈਨਿੰਗ ਵਾਲੀ ਸਕਿਨ ਆ ਜੀ ਇਹਦੀ, ਬਾਕੀ ਰੰਗ ਬਿਊਟੀ ਦੀ ਚੰਗੀ ਆ। ਸਮਾਂ ਜ਼ਰੂਰ ਪੰਜ ਸੱਤ ਦਿਨ ਹਜੇ ਲੈ ਜੂਗੀ ਜੀ। ਥਣਾਂ ਦੀ ਡਨ ਹੋਊਗੀ, ਤਿਆਰੀ ਚੰਗੀ ਆ।
ਥਣਾਂ ਦੀ ਵੀਰੇ ਓਕੇ ਆ ਜਮਾਂ।
ਪੰਦਰਾਂ ਸੋਲਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ ਜੀ।
ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਤੇ ਇਹਦੀ ਡਿਮਾਂਡ ਬਾਈ?
ਇਹ ਵੀਰੇ ਇਕਤਾਲੀ ਦੀ ਦੇ ਦਿਆਂਗੇ।
ਠੀਕ ਆ ਜੀ, ਇੱਕ ਇੱਕ ਉੱਤੇ ਹੀ ਰੱਖਦਾ ਹੈ, ਸਿੱਧਾ ਨਹੀਂ ਕਰਦਾ ਹੁੰਦਾ ਤੂੰ ਹਿਸਾਬ।
ਚੱਲ ਪੂਰੇ ਚਾਲੀ ਦੀ ਦੇ ਦਿਆਂਗੇ।
ਠੀਕ ਆ ਜੀ, ਚਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਵੈਸੇ ਡਿਮਾਂਡ ਇਕਤਾਲੀ ਹਜ਼ਾਰ, ਵਿੱਚੋਂ ਹਜ਼ਾਰ ਰੁਪਿਆ ਮਾਨਦਾਨ ਹੋ ਜਾਊਗਾ ਆਏ ਗਏ ਸੱਜਣ ਦਾ, ਹੁਣ ਕੋਈ ਸੌਦੇਬਾਜ਼ੀ 'ਚ ਨਾ ਪਵੇ, ਕਿਉਂਕਿ ਲੈਸ ਬਾਈ ਕਹਿੰਦਾ ਆਪਾਂ ਪਹਿਲਾਂ ਹੀ ਕਰਤਾ ਜੀ। ਅੱਗੇ ਆ ਗਈ ਹੈ ਜੀ ਪੰਜ ਨੰਬਰ ਜੀ।
ਹਾਂਜੀ।
ਸੂਆ ਕਿੰਨਵਾਂ ਜੀ?
ਸੂਆ ਵੀਰੇ ਯਾਰ ਆਪਾਂ ਪਹਿਲਾਂ ਹੀ ਦੱਸਿਆ, ਜਿਹੜਾ ਮਰਜ਼ੀ ਮੰਨ ਲਿਆ ਕਰ।
ਜਿਹੜਾ ਮਰਜ਼ੀ ਮੰਨ ਲਓ, ਚਲੋ ਸੂਆ ਤਾਂ ਆਪਾਂ ਪੁੱਛਣਾ ਹੀ ਨਹੀਂਗਾ।
ਹਾਂ ਹਾਂ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਬਾਈ ਹਫ਼ਤੇ ਦੀ ਕੱਚੀ ਹੈ।
ਹਫਤਾ ਲੈ ਜੂ ਜੀ, ਚਲੋ ਇੱਕ ਦੋ ਦਿਨ ਵੱਧ ਵੀ ਲਿਜਾ ਸਕਦੀ ਹੈ ਜੀ, ਬਾਕੀ ਹਫਤਾ ਤਾਂ ਲਊਗੀ।
ਹਾਂ, ਆਰਾਮ ਨਾਲ ਹੀ ਲੈ ਜੂਗੀ। ਹਾਂਜੀ ਹਾਂਜੀ।
ਤਿਆਰੀ ਸੋਹਣੀ ਸ਼ੁਰੂ ਕਰਤੀ ਹੈ ਜੀ, ਫੇਸ ਕੁਆਲਿਟੀ ਸੋਹਣੀ ਆ, ਵਜਨ ਵਾਲੀ ਆ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ। ਫੇਸ ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਲਿਓ। ਲੈ ਚੱਲੀ ਵੀਰੇ, ਲੰਮਾ ਲੈ ਚੱਲੀ। ਹਫਤਾ ਦਾ ਹਫਤੇ ਦੇ ਆਸ-ਪਾਸ ਸਮਾਂ ਲਊਗੀ ਜੀ। ਬਾਲਟੇਲਾ ਹਵਾਨੇ 'ਚ ਬਹੁਤ ਪਈਆਂ ਨੇ, ਸਾਰੀਆਂ ਬਾਲਟੇਲਾ ਕਰਮ ਵਾਲੀ ਨੇ ਕੱਢ ਕੇ ਸੂਣਾ। ਰੰਗ ਪ੍ਰਿੰਟ ਦੀ ਪੂਰੀ ਚੰਗੀ ਹੈ ਜੀ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਸੀਲ ਸਲੱਗ ਵੀ ਪੂਰੀ ਆ ਫੇਸ।
ਸੀਲ ਸਾਊ ਫੁੱਲ ਆ ਜੀ।
ਠੀਕ ਹੈ ਜੀ, ਲੈ ਚੱਲੀ।
ਸੀਲ ਸਾਊ ਤਾਂ ਸਾਰੇ ਹੀ ਆ ਜੀ ਪਸ਼ੂ ਆਪਣੇ ਫੁੱਲ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਬਾਈ?
ਹਾਂਜੀ। ਇਹ ਵੀਰੇ ਤਰਵੰਜਾ ਦੀ ਦੇਵਾਂਗੇ ਆਪਾਂ।
ਠੀਕ ਹੈ ਜੀ, ਇਹ ਬਾਈ ਕਹਿੰਦਾ ਆਪਾਂ ਤਰਵੰਜਾ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਲੈਸ ਹੋ ਜੂ। ਦੁੱਧ ਬਾਈ ਚੰਗਾ ਪਾਜੂ ਇਹ ਹਨਾ, ਕਿਉਂਕਿ
ਦੁੱਧ ਯਾਰ ਵੀਰੇ ਅਗਲੇ ਨੇ ਤਾਂ ਦਸ ਲੀਟਰ ਦੱਸਿਆ ਵੀ ਡੰਗ ਦਾ ਚੋਇਆ ਵਾ ਵੀਹ ਕਿਲੋ।
ਵੀਹ ਕਿੱਲੋ। ਠੀਕ ਆ ਬਾਈ,
ਹਾਂ, ਤੇ ਆਪਾਂ ਅਠਾਰਾਂ ਮੰਨ ਕੇ ਲਏ ਵੀ ਨੌ ਕਿਲੋ ਡੰਗ ਦਾ ਦੇਊਗੀ।
ਕੱਚੀ ਆ ਬਾਈ ਹਜੇ, ਜਿਹਦੇ ਜਮਾ ਤਿਆਰ ਹੁੰਦੀ ਤਾਂ ਇਹ ਕਰਮ ਵਾਲੀ ਨੇ ਦਿੱਖ ਚੰਗੀ ਦੇਣੀ ਸੀ, ਕਿਉਂਕਿ ਵਜਨ ਵਾਲੀ ਹੈ ਗਾਂ ਵੀਰੇ।
ਹਾਂ, ਹਫ਼ਤਾ ਲੈ ਜੂ। ਹਾਂਜੀ।
ਤੇ ਅੱਗੇ ਛੇ ਨੰਬਰ ਸੂਆ ਕਿੰਨਵਾਂ ਜੀ?
ਵੀਰੇ ਯਾਰ ਸੂਏ ਦਾ ਦੂਜਾ ਦੱਸਿਆ ਅਗਲੇ ਨੇ, ਸੂਆ ਚੱਕ ਦੇ ਤੂੰ।
ਉਹ ਸੌਰੀ ਸੂਆ। ਠੀਕ ਆ ਜੀ, ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹ ਵੀ ਪੰਜ ਚਾਰ ਦਿਨ ਹੀ ਲੈਂਦੀ ਆ, ਬਾਹਲੇ ਨਹੀਂ ਵੀਰੇ।
ਪੰਜ ਚਾਰ ਦਿਨ ਲੈ ਜੂ।
ਹਾਂ
ਇਹ ਤਿੰਨ ਹਫ਼ਤੇ ਹਫ਼ਤੇ ਦੀਆਂ ਕੱਚੀਆਂ, ਉਹ ਤਿਆਰੀਆਂ 'ਚ ਹੀ ਆ।
ਹਾਂ।
ਲਓ ਜੀ, ਇਹਨੂੰ ਵੀ ਤੋੜ ਕੇ ਦਿਖਾ ਦਿਓ ਜੀ। ਜੇ ਕੋਈ ਕੱਚੀਆਂ ਲੈਣ ਦਾ ਚਾਹਵਾਨ ਹੋਵੇ ਤਾਂ ਆਹ ਤਿੰਨ ਕੱਚੀਆਂ ਨੇ ਜੀ। ਬਾਹਲਾ ਸਮਾਂ ਨਹੀਂ, ਹਫ਼ਤੇ ਦੇ ਆਸ-ਪਾਸ ਹੀ ਸਮਾਂ ਲੈਣਗੀਆਂ ਜੀ। ਦੁੱਧ ਚੰਗਾ ਪਾ ਦੇਣਗੀਆਂ, ਢਿੱਲਾਂ ਢੁੱਲਾਂ ਬਹੁਤ ਹਵਾਨੇ 'ਚ, ਥਣ ਵੀ ਸੋਹਣੇ ਸਾਈਜ਼ ਦੇ ਆ, ਬਾਕੀ ਵਜਨ ਵਾਲੀਆਂ ਨੇ, ਕੋਈ ਲਿੱਸੀਆਂ ਫਿੱਕੀਆਂ ਨਹੀਂ ਜੀ। ਤੇ ਇਹਦੀ ਡਿਮਾਂਡ ਬਾਈ?
ਇਹ ਵੀਰੇ ਆਪਾਂ ਤਰਤਾਲੀ ਹਜ਼ਾਰ ਦੀ ਵੈੜ ਦੇਵਾਂਗੇ।
ਠੀਕ ਆ ਜੀ, ਇਹ ਬਾਈ ਕਹਿੰਦਾ ਤਰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ, ਵਿੱਚੋਂ ਲੈਸ ਹੋ ਜਾਊਗਾ ਜੀ। ਭਾਅ ਅੱਜ ਛੋਟੇ ਛੋਟੇ ਹੀ ਆ ਜੀ। ਜਿਹਨੂੰ ਨਾ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।